ਦਸ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਜਿਹੜੀ ਥਾਂ ਹੈ ਉਹ ਆਪਾਂ ਨੂੰ ਰਜਿਸਟਰੀ ਵਾਲੀ ਮਿਲ ਜਾਊਗੀ। ਤੇ ਮਾਲਕ ਕਹਿੰਦੇ ਨੇ ਹਾਲੇ ਤੱਕ ਅਸੀਂ ਰਹਿਣਾ ਵੀ ਸ਼ੁਰੂ ਨਹੀਂ ਕੀਤਾ, ਕੱਲੀ ਬਣਾਈ ਹੈ ਬਸ ਤੇ ਵੇਚਣੀ ਪੈ ਰਹੀ ਹੈ ਜੀ। ਬਾਕੀ ਆਪਾਂ ਪੂਰੀ ਗੱਲਬਾਤ ਕਰਦੇ ਹਾਂ, ਸਾਰਾ ਕੁਝ ਤੁਹਾਨੂੰ ਮੈਂ ਦੱਸਦਾ। ਵਧੀਆ ਵੀਡੀਓ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਪੂਰੀ ਵੀਡੀਓ ਲਾਜ਼ਮੀ ਦੇਖਿਓ ਜੀ। ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦਾ ਹੁਣ WhatsApp number note ਕਰ ਲਓ, ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਐਡ ਆਪਾਂ ਲਾ ਦਾਂਗੇ ਜੀ। ਦਸ ਮਰਲੇ ਥਾਂ ਦੇ ਵਿੱਚ ਆਪਾਂ ਨੂੰ ਕੋਠੀ ਦੇਖਣ ਨੂੰ ਮਿਲੂਗੀ। ਦਸ ਮਰਲੇ ਥਾਂ ਜਿਹੜੀ ਆਪਾਂ ਨੂੰ ਇਹ ਮਿਲੂਗੀ ਰਜਿਸਟਰੀ ਵਾਲੀ ਆਪਾਂ ਨੂੰ ਮਿਲੂਗੀ। ਤਾਂ ਮੇਨ ਸੜਕ ਤੇ ਕੋਠੀ ਇਹ ਬਣੀ ਹੋਈ ਹੈ ਜੀ। ਤੇ ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ ਜੀ। ਵੀਡੀਓ ਆਪਾਂ ਦੇਖਾਂਗੇ ਸਾਰੀ ਕੋਠੀ ਦੀ, ਸਾਰੀ ਜਾਣਕਾਰੀ ਜਿੰਨੀ ਵੀ ਆਪਣੇ ਕੋਲੇ ਪਹੁੰਚੀ ਆ ਮਾਲਕ ਦੁਆਰਾ, ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾਉਣਾ ਦੱਸਦਾ ਜੀ। ਨਾਲ ਦੀ ਨਾਲ ਆਪਾਂ ਅੱਗੇ ਕਮੈਂਟ ਵੀ ਤੁਹਾਡੇ ਸਾਰੇ ਪੜਾਂਗੇ, ਜਿੰਨੇ ਤੁਸੀਂ ਕਮੈਂਟ ਕਰਦੇ ਹੋ ਜੀ ਤੁਹਾਡਾ ਰਿਪਲਾਈ ਆਪਾਂ ਦੇਵਾਂਗੇ ਜੀ। ਤੇ ਗੱਲਬਾਤ ਆਪਾਂ ਕੋਠੀ ਦੀ ਕਰਦੇ ਹਾਂ ਪਹਿਲਾਂ। ਦਸ ਮਰਲੇ ਥਾਂ ਹੋ ਗਈ ਸੀ, ਇਹ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਬਾਕੀ ਕੋਠੀ ਹੈ ਜਿਹੜੀ ਇਹ ਜਮਾਂ ਨਵੀਂ ਮਾਲਕ ਨੇ ਬਣਾਈ ਸੀਗੀ ਤੇ ਮਾਲਕ ਨੇ ਜਾਂ ਇਹਨਾਂ ਦੇ ਪਰਿਵਾਰ ਨੇ ਰਹਿਣਾ ਵੀ ਸ਼ੁਰੂ ਨਹੀਂ ਕੀਤਾ ਸੀ। ਇਹਨਾਂ ਨੇ ਬਣਾਈ ਤਾਂ ਆਪਦੇ ਵਾਸਤੇ ਸੀਗੀ, ਪਰ ਇੱਧਰ ਇਹਨਾਂ ਨੇ ਸ਼ਿਫਟ ਨਹੀਂ ਕੀਤਾ ਤੇ ਹੁਣ ਇਹਨਾਂ ਨੇ ਇਹ ਜਿਹੜੀ ਕੋਠੀ ਆਪਦੀ ਸੇਲ ਕਰਨੀ ਹੈ। ਸਾਰਾ ਕੰਮ ਵਧੀਆ ਕਰਵਾਇਆ ਹੋਇਆ, ਟੋਟਲ ਜੋੜੀਆਂ ਦਾ ਕੰਮ ਹੋਇਆ ਸੀ। ਜਿੰਨਾ ਏਰੀਆ ਆਪਾਂ ਨੂੰ ਮਿਲੂਗਾ ਥੱਲੇ ਸਾਰਾ ਪੱਕਾ ਮਿਲੂਗਾ। ਬਾਕੀ ਤੁਸੀਂ ਆਪ ਹੀ ਚੈੱਕ ਕਰੋ, ਫਰੰਟ ਦੇਖ ਹੀ ਲਿਆ ਸੀ। ਬਾਕੀ ਜੋ ਵੀ ਚਾਰ ਦੀਵਾਰੀ ਕੱਢੀ ਹੋਈ ਆ ਫਰੰਟ ਸਾਰਾ ਕੁਝ ਤੁਸੀਂ ਕਨਫਰਮ ਕਰ ਹੀ ਲਿਆ ਸੀ। ਤੇ ਪੋਰਚ ਏਰੀਆ ਸਾਹਮਣੇ ਚੈੱਕ ਕਰੋ ਜੀ, ਗੱਡੀ ਮੋਟਰਸਾਈਕਲ ਆਰਾਮ ਨਾਲ ਸਾਰਾ ਕੁਝ ਇੱਥੇ ਲੱਗ ਜੂਗਾ। ਜਿਹੜਾ ਪੋਰਚ ਏਰੀਆ ਇਹਨਾਂ ਨੇ ਤਿਆਰ ਕਰਵਾਇਆ ਹੋਇਆ ਬਹੁਤ ਵੱਡੇ ਏਰੀਆ 'ਚ ਇਹਨਾਂ ਨੇ ਬਣਾਇਆ ਹੋਇਆ। ਬਾਕੀ ਜੋ ਵੀ ਸ਼ੀਸ਼ਿਆਂ ਦਾ ਕੰਮ ਹੋਇਆ ਤੁਸੀਂ ਚੈੱਕ ਕਰੋ ਜੀ, ਈਚਿੰਗ ਵਾਲੇ ਡਿਜ਼ਾਈਨ ਵਾਲੇ ਆਪਾਂ ਨੂੰ ਸ਼ੀਸ਼ੇ ਲੱਗੇ ਹੋਏ ਮਿਲ ਜਾਣਗੇ ਜੀ। ਬਾਕੀ ਤੁਹਾਨੂੰ ਫਰੰਟ ਦੇਖਣ ਨੂੰ ਮਿਲ ਹੀ ਗਿਆ ਜੀ ਕੋਠੀ ਦਾ ਸਾਹਮਣੇੋਂ ਸਾਰਾ ਕੁਝ ਤੁਸੀਂ ਦੇਖ ਲਿਆ। ਤੇ ਤੁਹਾਨੂੰ ਕਿਵੇਂ ਦੀ ਲੱਗੀ ਜੀ ਇੰਨੀ ਕੁ ਵੀਡੀਓ ਜਿੰਨੀ ਕੁ ਤੁਸੀਂ ਦੇਖੀ, ਤੇ ਤੁਹਾਨੂੰ ਕੋਠੀ ਕਿਵੇਂ ਦੀ ਲੱਗ ਰਹੀ ਹੈ ਜੀ ਜਿੰਨੀ ਕੁ ਤੁਸੀਂ ਦੇਖੀ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਤੇ ਹਲੇ ਤੁਸੀਂ ਕਮੈਂਟ ਨਹੀਂ ਕਰਨਾ ਜੀ ਤਾਂ ਥੋੜੀ ਜਿਹੀ ਵੀਡੀਓ ਹੋਰ ਚੈੱਕ ਕਰ ਲਓ, ਅੰਦਰੋਂ ਚੈੱਕ ਕਰੋ ਜੀ। ਡਰਾਇੰਗ ਏਰੀਆ ਆਪਾਂ ਨੂੰ ਵਧੀਆ ਦੇਖਣ ਨੂੰ ਮਿਲੂਗਾ, ਜੋੜੀਆਂ ਵਧੀਆ ਲੱਗੀਆਂ ਹੋਈਆਂ, ਬਾਕੀ ਜੋ ਵੀ ਹੈਂਡਲ ਲੋਕ ਜੋ ਕੁਝ ਵੀ ਲੱਗਿਆ ਹੋਇਆ ਵਧੀਆ ਆਪਾਂ ਨੂੰ ਮਿਲੂਗਾ ਜੀ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਸਾਰਾ ਕੰਮ ਮਾਲਕ ਨੇ ਬਹੁਤ ਵਧੀਆ ਕਰਵਾਇਆ ਹੋਇਆ। ਕੋਈ ਐਦਾਂ ਨਹੀਂ ਹੈਗਾ ਜੀ ਵੀ ਆਪਾਂ ਕੋਠੀ ਖਰੀਦਾਂਗੇ ਉਹ ਤੋਂ ਬਾਅਦ ਕੋਈ ਕੰਮ ਰਹਿੰਦਾ, ਪਲਾਸਟਰ ਦਾ ਕੰਮ ਰਹਿੰਦਾ, ਜਿਵੇਂ ਇੱਦਾਂ ਦਾ ਕੁਝ ਨਹੀਂ ਆਪਾਂ ਨੂੰ ਕਰਵਾਉਣਾ ਪੈਣਾ ਜੀ। ਸਾਰਾ ਕੰਮ ਆਪਾਂ ਨੂੰ ਹਰ ਇੱਕ ਚੀਜ਼ ਵਧੀਆ ਮਿਲੂਗੀ, ਚਾਹੇ ਫਰਸ਼ ਦਾ ਕੰਮ ਹੈ, ਚਾਹੇ ਆਪਾਂ ਨੂੰ ਦੇਖਣ ਨੂੰ ਮਿਲੇ ਪੌੜੀਆਂ, ਚਾਹੇ ਆਪਾਂ ਦੇਖੀਏ ਜੀ ਪਲਸਤਰ ਦਾ ਕੰਮ, ਚਾਹੇ ਲੋਬੀ, ਚਾਹੇ ਰਸੋਈ ਦੇਖ ਲਿਓ ਜੀ, ਸਾਰਾ ਕੰਮ ਟਾਈਲਾਂ ਦਾ ਹਰ ਇੱਕ ਕੰਮ ਲਗਭਗ ਮਾਲਕ ਨੇ ਕਰਵਾਈ ਰੱਖਿਆ। ਬਾਕੀ ਜੋ ਵੀ ਲਾਈਟਿੰਗ ਦਾ ਕੰਮ ਹੋਇਆਗਾ ਤੁਸੀਂ ਆਪ ਹੀ ਚੈੱਕ ਕਰੋ, ਵਧੀਆ ਆਪਾਂ ਨੂੰ ਲਾਈਟਿੰਗ ਦਾ ਕੰਮ ਮਿਲ ਜਾਊਗਾ ਜੀ। ਤੇ ਕੋਈ ਜਾ ਕੇ ਦੇਖਣਾ ਜੇ ਚਾਹੁੰਦਾ ਤਾਂ ਏਰੀਆ ਤੇ ਮੋਬਾਈਲ ਨੰਬਰ ਹਰ ਚੀਜ਼ ਤੁਹਾਨੂੰ ਮੈਂ ਕਨਫਰਮ ਕਰਵਾਉਣਾ ਜੀ। ਬਾਕੀ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਜੇ ਆਪਾਂ ਕੋਠੀ ਦੀ ਗੱਲ ਕਰੀਏ ਜੀ ਤਾਂ ਇਹਨਾਂ ਨੇ ਕਨਫਰਮ ਕੀਤਾ ਜਿਹੜੀ ਕੋਠੀ ਦਾ ਏਰੀਆ ਗਾ ਜਿੰਨੇ 'ਚ ਲੈਂਟਰ ਪਿਆ ਹੋਇਆ ਅਠਾਰਾਂ ਸੌ ਸਕੁਅਰ ਫੀਟ ਦੇ ਵਿੱਚ ਲੈਂਟਰ ਪਿਆ ਹੋਇਆ ਗਾ। ਜਿਹੜੀ ਇਹਨਾਂ ਨੇ ਮਤਲਬ ਕਿ ਕੋਠੀ ਪਾਈ ਹੋਈ ਆ ਅਠਾਰਾਂ ਸੌ ਸਕੁਅਰ ਫੀਟ ਦੇ ਵਿੱਚ ਪਾਈ ਹੋਈ ਹੈ ਜੀ। ਤੇ ਆਪਾਂ ਬਾਹਰ ਸੜਕ ਦੀ ਗੱਲ ਕਰੀਏ ਤਾਂ ਅਠਾਰਾਂ ਫੁੱਟ ਦੀ ਇਹਨਾਂ ਨੂੰ ਸੜਕ ਲੱਗਦੀ ਆ ਫਰੰਟ ਤੇ। ਬਾਕੀ ਵੀਡੀਓ 'ਚ ਆਪਾਂ ਸਾਰਾ ਕੁਝ ਤੁਹਾਨੂੰ ਦਿਖਾ ਰਹੇ ਹਾਂ ਜੀ, ਟੂਟੀਆਂ ਦਾ, ਜੋੜੀਆਂ ਦਾ, ਜੋ ਕੁਝ ਵੀ ਕੰਮ ਹੈਗਾ ਜਾਂ ਜਿੰਨਾ ਮਾੜਾ ਮੋਟਾ ਰਹਿੰਦਾ ਗਾ, ਜੋ ਕੁਝ ਵੀ ਤੁਸੀਂ ਦੇਖ ਰਹੇ ਹੋ ਜੀ ਤੁਹਾਡੇ ਸਾਹਮਣੇ ਆ ਜੀ। ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਕੰਮ ਰਹਿੰਦਾ ਗਾ, ਪੈਂਡਿੰਗ ਦੇ ਵਿੱਚ ਪਿਆ ਗਾ। ਬਾਕੀ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਈ ਰਹੇ ਹਾਂ ਜੀ। ਕੋਠੀ ਆਪਾਂ ਬਹੁਤ ਵਧੀਆ ਤੁਹਾਡੇ ਖਾਤਰ ਇਹ ਲੈ ਕੇ ਪਹੁੰਚੇ ਹਾਂ ਜੀ। ਰੇਟ ਤੋਂ ਲੈ ਕੇ ਸਾਰੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਜੀ। ਦਸ ਮਰਲੇ ਥਾਂ ਹੋਊਗੀ, ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਜੀ। ਜੇ ਆਪਾਂ ਗੱਲ ਕਰੀਏ ਡਿਮਾਂਡ ਦੀ ਤਾਂ ਤੀਹ ਕੁ ਲੱਖ ਰੁਪਈਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ। ਤੀਹ ਲੱਖ ਦੇ ਵਿੱਚੋਂ ਘਾਟਾ ਵਾਧਾ ਮਾੜਾ ਮੋਟਾ ਕੀਤਾ ਜਾਊਗਾ ਜੀ। ਮਾਲਕ ਕਹਿੰਦੇ ਨੇ ਵੀ ਰੇਟ ਕੋਈ ਫਿਕਸ ਨਹੀਂ ਹੈਗਾ, ਮੌਕੇ ਤੇ ਡਿਸਕਾਊਂਟ ਕਰ ਦਾਂਗੇ। ਬਾਕੀ ਮਾਲਕ ਦਾ ਮੋਬਾਈਲ ਨੰਬਰ ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਰਿਹਾ ਸੀ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਤਹਿਸੀਲ ਜਿਹੜੀ ਇਹਨਾਂ ਨੂੰ ਲੱਗਦੀ ਹੈ ਜੀ, ਜਗ੍ਹਾ ਜਿਹੜੀ ਹੈਗੀ ਹੈ ਜੀ ਇਹ ਤਹਿਸੀਲ ਧਰਮਕੋਟ, ਡਿਸਟ੍ਰਿਕਟ ਇਹਨਾਂ ਨੂੰ ਮੋਗਾ ਲੱਗਦਾ ਤੇ ਪਿੰਡ ਜੀ ਖੋਸਾ ਕੋਟਲਾ। ਖੋਸਾ ਕੋਟਲਾ ਤੁਸੀਂ ਪਿੰਡ ਸੁਣਿਆ ਹੋਊਗਾ, ਜੇ ਨਹੀਂ ਸੁਣਿਆ ਤਾਂ ਮਾਲਕ ਨਾਲ ਗੱਲ ਵੀ ਕਰ ਲਿਓ। ਬਾਕੀ ਤੁਹਾਨੂੰ ਮੈਂ ਦੱਸ ਵੀ ਰਿਹਾ ਸੀ, ਪਿੰਡ ਖੋਸਾ ਕੋਟਲਾ ਰੋਡ ਖੋਸਾ ਜਲਾਲ ਜੀ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਵੀ ਸਕਦੇ ਹੋ ਜੀ। ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇ ਹੀ ਦਿੱਤਾ ਮੈਂ, ਅਠਾਨਵੇਂ ਇੱਕ ਸੌ ਸਤਵੰਜਾ ਤੇ ਛਿਆਸੀ ਅੱਠ ਸੌ ਸਤਾਨਵੇਂ। ਗੱਲ ਕਰੋ ਜੀ ਆਪ ਹੀ, ਜਿਹੜੀ ਵੀ ਕਰਨੀ ਹੈ, ਕੋਈ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ। ਬਾਕੀ ਵੀਡੀਓ ਤੁਸੀਂ ਦੇਖ ਹੀ ਰਹੇ ਹੋ ਜੀ, ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਜ਼ਰੂਰ ਦੱਸ ਦਿਓ। ਵੀਡੀਓ ਵਧੀਆ ਲੱਗ ਰਹੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ। ਵੀਡੀਓ ਪਸੰਦ ਆਈ ਹੈ ਜੀ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਅਲੱਗ-ਅਲੱਗ ਏਰੀਆ 'ਚੋਂ ਡੇਲੀ ਨਵੀਂ ਵੀਡੀਓ ਆਪਾਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਅਸੀਂ। ਹਰ ਰੋਜ਼ ਦੇਖਣ ਵਾਸਤੇ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲੂਗਾ ਤੁਹਾਨੂੰ, ਉਹਨੂੰ ਲਾਜ਼ਮੀ ਦੱਬ ਦਿਓ ਜੀ। Subscribe ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਘਰ ਕੋਠੀ ਮਕਾਨ ਦੀ ਤੁਸੀਂ ਐਡ ਕਰਵਾਉਣੀ ਹੈ, ਵੇਚਣਾ ਚਾਹੁੰਦੇ ਹੋ ਕਿਸੇ ਵੀ ਏਰੀਆ 'ਚ, ਤੁਹਾਡੇ ਕੋਲੇ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ।
ਪਹਿਲਾ ਕਮੈਂਟ ਆਪਣੇ ਕੋਲੇ ਜੋਤ ਮੰਦਰ ਮੇਰੇ ਭਰਾ ਨੇ ਇਹਨਾਂ ਦਾ ਪਹੁੰਚਿਆ ਜੀ ਆਪਣੇ ਕੋਲੇ। ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਕਿਹਾ ਨਾਈਸ ਵੀਰ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ। ਤੇ ਅੱਗੇ ਇਹਨਾਂ ਨੇ ਲੁਧਿਆਣੇ ਏਰੀਆ 'ਚੋਂ ਡਿਮਾਂਡ ਕੀਤੀ ਹੈ ਜੀ। ਕੋਈ ਗੱਲ ਨਹੀਂ ਜੀ, ਆਪਾਂ ਜਲਦੀ ਲੈ ਕੇ ਪਹੁੰਚਦੇ ਹਾਂ। ਬਾਕੀ ਆਪਣੀ ਵੀਡੀਓ ਚੈੱਕ ਕਰੋ ਜੀ, ਦੋ ਤਿੰਨ ਆਪਾਂ ਘਰ ਕਈ ਦਿਨ ਪਹਿਲਾਂ ਪਾਏ ਸੀਗੇ। ਪਹਿਲਾਂ ਤੁਸੀਂ ਜਿਹੜੇ ਉਸ ਘਰ ਦੇ ਮਾਲਕ ਨੇ ਉਹਨਾਂ ਨਾਲ ਗੱਲ ਕਰ ਲਓ ਜੀ, ਜੇ ਉਹ ਸੇਲ ਹੋ ਗਏ ਤਾਂ ਠੀਕ ਹੈ ਜੀ, ਨਾ ਹੋਈ ਤਾਂ ਤੁਸੀਂ ਉਹ ਵੀ ਖਰੀਦ ਸਕਦੇ ਹੋ। ਜੇ ਸੇਲ ਹੋ ਗਏ ਹੋਏ ਤਾਂ ਆਪਾਂ ਨਵੀਂ ਵੀਡੀਓ ਹੋਰ ਲੈ ਕੇ ਪਹੁੰਚਾਂਗੇ ਤੁਹਾਡੇ ਏਰੀਆ ਚੋਂ। ਅਗਲਾ ਕਮੈਂਟ ਆਪਣੇ ਕੋਲੇ ਦਲਵੀਰ ਸਿੰਘ ਮੇਰੇ ਭਰਾ ਨੇ, ਇਹਨਾਂ ਨੇ ਕਿਹਾ ਨਕੋਦਰ ਦੇ ਲਾਗੇ ਤਾਗੇ ਕੋਈ ਕੋਠੀ ਹੋਵੇ ਵਧੀਆ ਰੇਟ 'ਚ ਤਾਂ ਦੱਸਿਓ ਜੀ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਦੇਖਦੇ ਹਾਂ ਜੀ। ਸ਼ਿਵਮ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਮੋਹਾਲੀ ਚੰਡੀਗੜ੍ਹ ਤੋਂ ਡਿਮਾਂਡ ਕੀਤੀ ਹੈ ਤੇ ਚੰਡੀਗੜ੍ਹ ਏਰੀਆ ਚੋਂ ਜ਼ਿਆਦਾ ਆਪਣੇ ਕੋਲੇ ਫਲੈਟ ਆਉਂਦੇ ਹੁੰਦੇ ਆ ਜੀ। ਬਾਕੀ ਕੋਠੀਆਂ ਵੀ ਆਈਆਂ ਹੋਈਆਂ, ਉਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਸੀਗੀ ਜੀ, ਕਰੋੜ ਤੋਂ ਪਲੱਸ ਸੀ। ਬਾਕੀ ਤੁਹਾਨੂੰ ਕਿੰਨੇ ਰੇਟ ਦੇ ਵਿੱਚ ਚਾਹੀਦੀ ਹੈ ਜੀ, ਤੁਸੀਂ ਮੈਨੂੰ ਪਹਿਲਾਂ ਕਨਫਰਮ ਕਰੋ ਜੀ, ਉਹ ਤੋਂ ਬਾਅਦ ਆਪਾਂ ਲੈ ਕੇ ਪਹੁੰਚਾਂਗੇ, ਫੇਰ ਦੇਖਦੇ ਹਾਂ ਜੀ ਕੀ ਬਣਦਾ। ਅਗਲਾ ਕਮੈਂਟ ਆਪਣੇ ਕੋਲੇ ਗੁਰਮੁਖ ਸਿੰਘ ਇਹਨਾਂ ਨੇ ਕਿਹਾ ਸੀ ਲੋਕੇਸ਼ਨ ਕਿੱਥੇ ਹੈ ਜੀ। ਜਿਹੜੀ ਵੀਡੀਓ ਤੁਸੀਂ ਦੇਖੀ ਹੈ ਜੀ, ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਪਾਇਆਗਾ, ਉਸ ਵੀਡੀਓ 'ਚ ਮਾਲਕ ਦਾ ਨੰਬਰ ਵੀ ਹੈ ਜੀ ਤੇ ਕਿੱਥੇ ਘਰ ਹੈ ਜੀ ਇਹ ਦੱਸਿਆ ਹੋਇਆ। ਤੁਸੀਂ ਸਕਿਪ ਕਰਕੇ ਵੀਡੀਓ ਨਾ ਦੇਖੋ ਜੀ, ਟਪਾ ਟਪਾ ਕੇ ਵੀਡੀਓ ਦੇਖਦੇ ਹੋ ਤਾਂ ਹੀ ਲੋਕੇਸ਼ਨ ਜਾਂ ਮਾਲਕ ਦਾ ਨੰਬਰ ਅੱਗੇ ਪਿੱਛੇ ਹੋ ਗਿਆ ਹੋਊਗਾ। ਅਗਲਾ ਕਮੈਂਟ ਆਪਣੇ ਕੋਲੇ ਦਲਜੀਤ ਸਿੰਘ ਮੇਰੇ ਭਰਾ ਨੇ, ਇਹਨਾਂ ਨੇ ਕਮੈਂਟ ਪਾਇਆਗਾ, ਇਹਨਾਂ ਨੇ ਕਿਹਾ ਵੈਰੀ ਨਾਈਸ ਵੀਡੀਓ। ਬਹੁਤ ਬਹੁਤ ਧੰਨਵਾਦ ਮੇਰੇ ਭਰਾ, ਤੁਸੀਂ ਕਮੈਂਟ ਕੀਤਾ ਤੇ ਟਾਈਮ ਕੱਢ ਕੇ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਜੀਵਨ ਲਾਲ ਇਹਨਾਂ ਦਾ ਨਾਮ ਹੈ ਜੀ। ਅਗਲਾ ਕਮੈਂਟ ਹੈ, ਇਹਨਾਂ ਨੇ ਵੀ ਵੈਰੀ ਨਾਈਸ ਵੀਡੀਓ ਕਿਹਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿੰਨੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ ਜੀ, ਬਹੁਤ ਵਧੀਆ ਕਮੈਂਟ ਕਰਦੇ ਹੋ, ਬਹੁਤ ਸੋਹਣੇ ਕਮੈਂਟ ਕਰਦੇ ਹੋ ਤੇ ਹੌਸਲਾ ਬਣਿਆ ਰਹਿੰਦਾ ਜੀ। ਕਮੈਂਟ ਵੱਧ ਤੋਂ ਵੱਧ ਕਰਦੇ ਰਿਹਾ ਕਰੋ। ਬਾਕੀ ਜਿੰਨੇ ਕਮੈਂਟ ਰਹਿ ਗਏ ਜੀ ਆਪਾਂ ਕੱਲ੍ਹ ਨੂੰ ਪੜਾਂਗੇ, ਕਿਉਂਕਿ ਜ਼ਿਆਦਾ ਕਮੈਂਟ ਆਪਾਂ ਪੜ੍ਹਨ ਲੱਗੇ ਤਾਂ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਹੈ ਜੀ। ਤੇ ਜਿਨ੍ਹਾਂ ਦੇ ਕਮੈਂਟ ਰਹਿ ਗਏ ਜੀ, ਟੈਨਸ਼ਨ ਨਾ ਲਓ, ਕੱਲ੍ਹ ਨੂੰ ਆਪਾਂ ਰਿਪਲਾਈ ਤੁਹਾਡਾ ਵੀ ਕਰਾਂਗੇ। ਬਾਕੀ ਇੰਨੇ ਤੁਸੀਂ ਹੋਰ ਕਮੈਂਟ ਪਾਓ ਜੀ ਤੇ ਅਗਲੀ ਵੀਡੀਓ ਜੇ ਤੁਹਾਨੂੰ ਤੁਹਾਡੇ ਏਰੀਆ 'ਚੋਂ ਚਾਹੀਦੀ ਹੈ, ਘਰ ਕੋਠੀ ਮਕਾਨ ਚਾਹੀਦਾ, ਕਰੋ ਕਮੈਂਟ, ਲੈ ਕੇ ਪਹੁੰਚ ਜਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਬਾਕੀ ਘਰ ਕੋਠੀ ਮਕਾਨ ਤੁਹਾਡੇ ਕੋਲੇ ਵੇਚਣਾ ਚਾਹੁੰਦੇ ਹੋ ਤਾਂ ਭੇਜੋ ਆਪਣੇ ਕੋਲੇ।